ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਨਾਲ ਇੱਕ ਮੈਂ ਸਟੋਰੀ ਸਾਂਝੀ ਕਰਨੀ। ਸਟੋਰੀ ਬੜੀ ਮਤਲਬ ਮੋਟੀਵੇਟਡ ਹੈ, ਬੜੀ ਸੈਕਰੀਫਾਈਸ ਸਟੋਰੀ ਹੈ। ਸਟੋਰੀ ਇੱਕ ਲੜਕੀ ਦੀ ਹੈ ਜਿਹਦਾ ਸੱਟ ਲੱਗੀ ਰੀੜ੍ਹ ਦੀ ਹੱਡੀ ਦੀ। 3 ਸਾਲਾਂ ਵਿੱਚ ਉਹ ਲੜਕੀ ਨੇ ਆਪਣੀ ਰਿਕਵਰੀ ਲਿਆਂਦੀ ਹੈ ਤੇ ਰਿਕਵਰੀ ਲਿਆਉਣ ਵਿੱਚ ਉਹਨਾਂ ਦਾ ਸਾਥ ਜਿਹੜਾ, ਉਹਨਾਂ ਦੇ ਪਰਿਵਾਰ ਦਾ ਸਾਥ ਤੇ ਡਾਕਟਰਾਂ ਦੀ ਮਿਹਨਤ ਤੇ ਬਾਕੀ ਉਹਨਾਂ ਦੀ ਆਪਣੀ ਜਿਹੜੀ ਮੰਨ ਲਓ ਲਗਾਤਾਰ ਮਿਹਨਤ ਤੇ ਸੰਘਰਸ਼ ਨੇ ਉਹਨਾਂ ਨੂੰ 3 ਸਾਲਾਂ 'ਚ ਖੜਾ ਕਰ ਦਿੱਤਾ। ਤੇ ਸਟੋਰੀ ਬੜੀ ਮੋਟੀਵੇਟ ਆ, ਤੁਸੀਂ ਸਟੋਰੀ ਸਾਰੀ ਸੁਣਿਓ ਤੇ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਇਹਦੇ ਵਿੱਚ ਤੇ ਆਪਣੇ ਬਾਅਦ ਵਿੱਚ ਵਿਚਾਰ ਵੀ ਦਿਓ। ਸਾਊਥ ਅਮਰੀਕਾ ਦੇ ਦੇਸ਼ ਕੋਲੰਬੀਆ ਤੋਂ ਇਹ ਸਟੋਰੀ ਹੈ ਤੇ ਲੜਕੀ ਆਪਣੇ ਕੰਮ ਕਾਰ ਤੇ ਜਾਂਦੀ ਹੋਈ ਉਹਨਾਂ ਦਾ ਰਸਤੇ 'ਚ ਐਕਸੀਡੈਂਟ ਹੋ ਜਾਂਦਾ ਏ ਤੇ ਐਕਸੀਡੈਂਟ ਹੋਣ ਦੇ ਤੁਰੰਤ ਜਿਵੇਂ ਐਕਸੀਡੈਂਟ ਹੋਇਆ ਏ, ਰੋਡ ਤੇ ਪਏ ਨੇ ਤੇ ਆਸ-ਪਾਸ ਦੇ ਲੋਕਾਂ ਨੇ ਉੱਥੇ ਇੱਕ ਇਹ ਗੱਲ ਬੜੀ ਮਤਲਬ ਸਿੱਖਣਯੋਗ ਹੈ, ਜਦੋਂ ਕਿਸੇ ਦਾ ਉੱਥੇ ਐਕਸੀਡੈਂਟ ਹੁੰਦਾ ਹੈ ਨਾ ਤਾਂ ਉਹ ਪੇਸ਼ੈਂਟ ਨੂੰ ਚੱਕਦੇ ਨਹੀਂ ਹੈ, ਜਿਵੇਂ ਇੱਥੇ ਆਪਣੇ ਪੰਜਾਬ 'ਚ ਹੁੰਦਾ ਹੈ ਵੀ ਆਪਾਂ ਪੇਸ਼ੈਂਟ ਨੂੰ ਚੱਕ ਲੈਂਦੇ ਹਾਂ, ਬਿਠਾ ਦਿੰਦੇ ਹਾਂ, ਖੜਾ ਦਿੰਦੇ ਹਾਂ, ਤੇ ਉੱਥੇ ਉਹ ਕੰਮ ਨਹੀਂ ਹੁੰਦਾ। ਤੇ ਜਿਵੇਂ ਐਕਸੀਡੈਂਟ ਹੋਇਆ ਉੱਥੇ ਜਿਹੜੇ ਆਲੇ ਦੁਆਲੇ ਲੋਕ ਸੀ, ਲੋਕਾਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਬਈ ਫਲਾਨੀ ਜਗ੍ਹਾ ਐਕਸੀਡੈਂਟ ਹੋ ਗਿਆ, ਤੁਸੀਂ ਆ ਕੇ ਪੇਸ਼ੈਂਟ ਨੂੰ ਚੱਕੋ ਤੇ ਇਹਨੂੰ ਹਸਪੀਟਲ ਲੈ ਜਾਓ। ਤੇ ਉੱਥੇ ਉਹ ਜਿਹੜੀ ਉਹ ਲੜਕੀ ਉੱਥੇ ਪਈ ਰਹੀ ਬਿਲਕੁਲ ਸਟੇਬਲ। ਜਦੋਂ ਐਕਸੀਡੈਂਟ ਹੋਇਆ ਉਸ ਟਾਈਮ ਉਹ ਬੇਹੋਸ਼ ਸੀ, ਜਿਵੇਂ ਉਹਨਾਂ ਨੇ ਦੱਸਿਆ ਆਪਣੀ ਵੀਡੀਓ ਰਾਹੀਂ। ਜਿਹੜੀ ਵੀਡੀਓ ਮੈਂ ਦੇਖੀ ਹੈ, ਇਹ ਵੀਡੀਓ ਸਪੈਨਿਸ਼ ਭਾਸ਼ਾ ਵਿੱਚ ਮੈਂ ਇਹ ਸੁਣੀ ਹੈ। ਇਹ ਤੁਹਾਡੇ ਨਾਲ ਮੈਂ ਵੀਡੀਓ ਜਿਹੜੀ ਅੱਜ ਮੈਂ ਹੁਣ ਬਣਾ ਰਿਹਾ ਇਹ ਪੰਜਾਬੀ 'ਚ, ਇਹ ਤੁਹਾਨੂੰ ਮੈਂ ਟਰਾਂਸਲੇਟ ਕਰ ਰਿਹਾ ਜੋ ਵੀ ਮੈਂ ਉਹ ਵੀਡੀਓ 'ਚ ਪੜ੍ਹਿਆ ਸੁਣਿਆ। ਤੇ ਉਹਨਾਂ ਨੂੰ ਜਦੋਂ ਐਂਬੂਲੈਂਸ ਆਈ ਹੈ ਤੇ ਐਂਬੂਲੈਂਸ ਲੈ ਆ ਗਈ ਉਹਨੂੰ, ਤੇ ਐਂਬੂਲੈਂਸ ਆਈ ਹੈ, ਐਂਬੂਲੈਂਸ ਉਹਨਾਂ ਨੂੰ ਉਠਾ ਕੇ ਲੈ ਗਈ ਹੈ। ਉਹਨਾਂ ਦਾ ਗਲ 'ਚ ਉਹਨੀ ਜਦੋਂ ਆਏ ਆ ਉਹ, ਉਹਨਾਂ ਨੇ ਸਭ ਤੋਂ ਪਹਿਲਾਂ ਦੇਖਿਆ ਵੀ ਉਹ ਜਿਹੜੀ ਲੜਕੀ ਸੀ ਉਹ ਬੇਹੋਸ਼ ਸੀ ਤੇ ਨਾ ਉਹਦੀ ਜਦੋਂ ਉਹਨੂੰ ਹੋਸ਼ ਆਈ ਆ, ਉਹਨਾਂ ਨੇ ਜਦੋਂ ਹੋਸ਼ ਲਿਆਂਦੀ ਹੈ ਐਂਬੂਲੈਂਸ ਵਾਲਿਆਂ ਨੇ, ਤਾਂ ਉਹਨਾਂ ਨੇ ਦੇਖਿਆ ਵੀ ਬੋਡੀ ਦੀ ਮੂਵਮੈਂਟ ਨਹੀਂ ਹੋ ਰਹੀ ਹੈ। ਤਾਂ ਉਹਨਾਂ ਨੇ ਇੱਕਦਮ ਹੀ ਸਭ ਤੋਂ ਪਹਿਲਾਂ ਉਹਨੇ ਜਿਹੜੀ ਉਹਦੀ ਗਰਦਨ ਆ ਉਹ ਸਟੇਬਲ ਕੀਤੀ, ਯਾਨੀ ਕਿ ਗਰਦਨ 'ਚ ਉਹਨੇ ਜਿਹੜਾ ਆਪਣਾ ਹੁੰਦਾ ਹੈ ਗਰਦਨ, ਮੰਨ ਲਓ ਗਰਦਨ ਨੂੰ ਲੌਕ ਕਰਨ ਵਾਸਤੇ ਇਹ ਬਹੁਤ ਜ਼ਰੂਰੀ ਹੁੰਦਾ ਹੈ। ਉੱਥੇ ਇੱਕ ਇਹ ਪ੍ਰੋਟੋਕੋਲ ਹੈ ਵੀ ਜਦੋਂ ਵੀ ਕਿਸੇ ਤੁਸੀਂ ਪੇਸ਼ੈਂਟ ਨੂੰ ਲਿਜਾਣ ਜਾਣਾ ਤਾਂ ਉਹਦੇ ਗਲ 'ਚ ਸਭ ਤੋਂ ਪਹਿਲਾਂ ਪੱਟਾ ਲਾਓ, ਕਿਉਂਕਿ ਪਤਾ ਨਹੀਂ ਹੈ ਵੀ ਉਹਦੀ ਕੋਈ ਇੰਜਰੀ ਹੋਵੇ। ਤੇ ਹਸਪਤਾਲ ਪਹੁੰਚੇ, ਹਸਪਤਾਲ ਪਹੁੰਚ ਕੇ ਉਹਨਾਂ ਦਾ ਇਲਾਜ ਸ਼ੁਰੂ ਹੋਇਆ ਤੇ ਇਲਾਜ ਉਹਨਾਂ ਦਾ ਜਿਵੇਂ ਡਾਕਟਰਾਂ ਨੇ ਉੱਥੇ ਦੇਖਿਆ ਬਈ ਬੋਡੀ ਦੀ ਮੂਵਮੈਂਟ ਬਿਲਕੁਲ ਨਹੀਂ ਹੋ ਰਹੀ ਹੈ ਤੇ ਵੀ ਰੋਡ ਐਕਸੀਡੈਂਟ ਹੈ, ਵੀ ਇਹਦੇ ਵਿੱਚ 100% ਚਾਂਸ ਹੁੰਦੇ ਆ ਵੀ ਜਿਹੜੀ ਰੀੜ੍ਹ ਦੀ ਹੱਡੀ ਤੇ ਕੋਈ ਨਾ ਕੋਈ ਜਿਹੜਾ ਸੱਟ ਵੱਜੀ ਹੈ ਉਹਦੇ ਕਰਕੇ ਬੋਡੀ ਦੀ ਮੂਵਮੈਂਟ ਨਹੀਂ ਹੋ ਰਹੀ ਹੈ। ਉੱਥੇ ਇਹ ਚੀਜ਼ ਨੂੰ ਬਹੁਤ ਜ਼ਿਆਦਾ ਮੰਨ ਲਓ ਧਿਆਨ ਨਾਲ ਦੇਖਿਆ ਜਾਂਦਾ ਏ ਜਦੋਂ ਕਿਸੇ ਦਾ ਐਕਸੀਡੈਂਟ ਕੇਸ ਹੋਵੇ। ਸੋ ਉਹ ਲੜਕੀ ਦਾ ਵੀ ਜਦੋਂ ਦੇਖਿਆ ਉਹਨੇ ਵੀ ਮਤਲਬ ਬੋਡੀ ਮੂਵਮੈਂਟ ਹੋ ਨਹੀਂ ਰਹੀ, ਉਹਨਾਂ ਨੇ ਕੀ ਕੀਤਾ, ਇੱਕ ਸਟੈਂਡ ਪਾਇਆ ਉਹਦਾ, ਜਿਹੜੀ ਉਹਦੀ ਰੀੜ੍ਹ ਦੀ ਹੱਡੀ ਸਟੇਬਲ ਕਰਨ ਵਾਸਤੇ। ਯਾਨੀ ਕਿ ਉਹਨਾਂ ਨੇ ਉਹਨਾਂ ਨੂੰ ਬੈੱਡ ਤੇ ਸਿੱਧੇ ਲਟਾ ਕੇ ਨਾ ਆਪਣੇ ਮਤਲਬ ਪੂਰੀ ਜਿਹੜਾ ਸਟਰਕਚਰ ਆਪਣਾ ਰੀੜ੍ਹ ਦੀ ਹੱਡੀ ਦਾ ਸਿੱਧੇ ਲਟਾ ਕੇ ਉਹਨੇ ਬੈਕ ਤੋਂ ਲੈ ਕੇ ਆ ਸਿਰ ਦੇ ਆਲੇ ਦੁਆਲੇ ਉਹਨੇ ਇੱਕ ਮੰਨ ਲਓ ਸਕਰੂ ਕੱਸ ਦਿੱਤੇ ਉਹਨਾਂ ਦੇ ਦਿਮਾਗ 'ਚ, ਤਾਂ ਕਿ ਜਿਹੜੀ ਰੀੜ੍ਹ ਦੀ ਹੱਡੀ ਆ ਉਹ ਸਿੱਧੀ ਹੋਵੇ, ਰੀੜ੍ਹ ਦੀ ਹੱਡੀ ਸਟੇਬਲ ਹੋਵੇ। ਆਪਰੇਸ਼ਨ ਕਰਨ ਤੋਂ ਪਹਿਲਾਂ ਦੀ ਗੱਲ ਕਰ ਰਿਹਾ ਮੈਂ ਇਹ। ਉਹਨਾਂ ਨੇ ਸਿੱਧਾ ਉਹਨੇ ਡਾਇਰੈਕਟ ਜਾ ਕੇ ਆਪਰੇਸ਼ਨ ਨਹੀਂ ਕੀਤਾ, ਕਿਉਂਕਿ ਇਹਨਾਂ ਨੂੰ ਲੱਗਿਆ ਪਤਾ ਵੀ ਬੋਡੀ ਦੀ ਮੂਵਮੈਂਟ ਨਹੀਂ ਹੋ ਰਹੀ, ਤਾਂ ਉਹਨੇ ਦੇਖਿਆ ਐਕਸਰੇ ਕਰਕੇ, ਸੀਟੀ ਸਕੈਨ ਹੋਈ, ਜਦੋਂ ਦੇਖਿਆ ਉਹਨੇ ਰਿਪੋਰਟ ਕਰਕੇ ਵੀ ਜਿਹੜੀ ਸਪਾਈਨ ਇੰਜਰੀ ਹੋਈ ਹੋਈ ਹੈ, ਵੀ ਰੀੜ ਦੀ ਹੱਡੀ ਜਿਹੜੀ ਅੰਦਰ ਉਹ ਮਤਲਬ ਟੇਢੀ ਹੋਈ ਹੋਈ ਹੈ, ਉਹਦੇ ਕਰਕੇ ਜਿਹੜੀਆਂ ਨਸਾਂ ਆ ਆਪਣੀਆਂ ਉਹਦੇ ਪਰ ਦਬਾਅ ਹੋਇਆ ਹੋਇਆ, ਵੀ ਦਬਾਅ ਆਉਣ ਕਾਰਨ ਜਿਹੜਾ ਇਹਦਾ ਬੋਡੀ ਦੀ ਮੂਵਮੈਂਟ ਨਹੀਂ ਹੋ ਰਹੀ। ਤੇ ਕੁਝ ਦਿਨ ਉਹਨੇ ਜਿਹੜੀ ਉਹ ਲੜਕੀ ਨੂੰ ਇੱਦਾਂ ਹੀ ਸਟੇਬਲ ਰੱਖਿਆ, ਸਿੱਧੇ ਰੱਖਿਆ ਤੇ ਬਾਕੀ ਜਿਹੜੀਆਂ ਟਰੀਟਮੈਂਟ ਹੈ ਜਾਂ ਦਵਾਈਆਂ, ਇੰਜੈਕਸ਼ਨ ਉਹ ਦਿੰਦੇ ਰਹੇ ਤੇ ਉਹਦਾ ਇਲਾਜ ਚੱਲਦਾ ਗਿਆ। ਤੇ ਕੁਝ ਦਿਨ ਉਹਨੇ ਸਟੇਬਲ ਰੱਖਿਆ, ਉਸ ਤੋਂ ਬਾਅਦ ਉਹਦਾ ਆਪਰੇਸ਼ਨ ਹੋਇਆ। ਉਹਦਾ ਇੰਜਰੀ ਸੀ C3 C4, ਜਿਵੇਂ ਮੇਰੇ ਕੇਸ ਵਿੱਚ ਮੇਰਾ ਵੀ C3 C4 injury ਹੈ ਤੇ ਉਹਨਾਂ ਦਾ ਵੀ ਜਿਹੜਾ ਇੰਜਰੀ ਸੇਮ ਹੀ ਸੀ। ਸੋ ਉਹਨਾਂ ਦਾ ਆਪਰੇਸ਼ਨ ਹੋਇਆ। ਆਪਰੇਸ਼ਨ ਹੋ ਕੇ ਗਲ ਵਿੱਚ ਜਿਵੇਂ ਮੇਰਾ ਅੰਦਰ ਸਕਰੂ ਪਏ ਹੋਏ ਨੇ ਗਰਦਨ ਨੂੰ ਸਟੇਬਲ ਕਰਨ ਵਾਸਤੇ, ਉਹਨਾਂ ਦਾ ਵੀ ਜਿਹੜਾ ਅੰਦਰ ਸਕਰੂ ਪਏ ਦੋ ਇੱਥੇ C3 ਤੇ C4 ਮਣਕੇ 'ਚ। ਤੇ ਉਹਨਾਂ ਦਾ ਲਗਭਗ 1.5 ਮਹੀਨੇ ਇਲਾਜ ਚੱਲਿਆ। 1.5 ਮਹੀਨੇ ਉਹ ਹਸਪੀਟਲ 'ਚ ਰਹੇ ਪ੍ਰੋਪਰ। ਜਦੋਂ ਇਹਨੂੰ ਠੀਕ ਹੋ ਗਏ, ਬੋਡੀ ਇਹਨੂੰ ਸਟੇਬਲ ਹੋ ਗਈ, ਕਿਉਂਕਿ ਰੀੜ੍ਹ ਦੀ ਹੱਡੀ ਸੱਟ ਲੱਗਣ ਤੋਂ ਬਾਅਦ ਬੋਡੀ ਕੁਝ ਟਾਈਮ ਦਿੱਕਤ ਰਹਿੰਦੀ ਹੈ ਬੋਡੀ ਨੂੰ, ਟੈਂਪਰੇਚਰ ਕੰਟਰੋਲ ਨਹੀਂ ਹੁੰਦਾ, ਬੀਪੀ ਅਪ ਲੋ ਹੋ ਜਾਂਦਾ ਬਹੁਤ, ਸਾਹ ਲੈਣ ਦੀ ਪ੍ਰੋਬਲਮ ਆਉਂਦੀ ਆ ਤੇ ਹੋਰ ਬਹੁਤ ਸਾਰੀਆਂ ਦਿੱਕਤਾਂ। ਬਾਅਦ ਜਦੋਂ ਉਹਨਾਂ ਨੂੰ ਛੁੱਟੀ ਹੋਈ, ਛੁੱਟੀ ਹੋ ਕੇ ਉਹ ਡਾਇਰੈਕਟ ਘਰਾਂ ਨੂੰ ਨਹੀਂ ਗਏ। ਜਾਣੀ ਕਿ ਜਿਵੇਂ ਇੱਥੇ ਆਮ ਸਾਡੇ ਕੀ ਹੁੰਦਾ ਹੈ, ਛੁੱਟੀ ਹੋਣ ਤੋਂ ਬਾਅਦ ਅਸੀਂ ਡਾਇਰੈਕਟ ਪੇਸ਼ੈਂਟ ਨੂੰ ਘਰੇ ਭੇਜ ਦਿੰਦੇ ਨੇ। ਉੱਥੇ ਉਹਨਾਂ ਨੇ ਉਹਨਾਂ ਨੂੰ ਘਰੇ ਨਹੀਂ ਭੇਜਿਆ। ਡਾਕਟਰ ਨੇ ਦੱਸਿਆ ਉਹਨਾਂ ਨੂੰ ਵੀ ਤੁਹਾਨੂੰ ਜਿਹੜੀ ਲੋੜ ਹੈ ਫਿਜ਼ੀਓਥੈਰੇਪੀ ਦੀ, ਤੁਸੀਂ ਰੀਹੈਬਿਲਿਟੇਸ਼ਨ ਕਰਾਓ ਆਪਣਾ, ਤੁਹਾਨੂੰ ਆਪਣਾ ਜਿਹੜਾ ਰੀਹੈਬ ਸੈਂਟਰ ਜਾ ਕੇ ਆਪਣੀ ਬੋਡੀ ਨੂੰ ਦੁਬਾਰਾ ਮੰਨ ਲਓ ਰੀਪ੍ਰੋਗਰਾਮ ਕਰੋ, ਤੁਸੀਂ ਬੋਡੀ ਨੂੰ ਆਪਣੀ ਨੂੰ ਵੱਧ ਤੋਂ ਵੱਧ ਤੁਸੀਂ ਫਿਜ਼ੀਓਥੈਰੇਪੀ ਕਰਾਓ। ਉਹਨਾਂ ਦੇ ਪਰਿਵਾਰ ਨੇ ਇੱਕ ਫਿਜ਼ੀਓਥੈਰੇਪੀ ਸੈਂਟਰ ਲੱਭਿਆ ਤੇ ਆਪਣੀ ਜਿਹੜੀ ਉਸ ਲੜਕੀ ਨੂੰ ਉੱਥੇ ਲੈ ਗਏ ਫਿਜ਼ੀਓਥੈਰੇਪੀ ਕਰਾਉਣ ਵਾਸਤੇ। ਤੇ ਤੁਸੀਂ ਯਕੀਨ ਨਹੀਂ ਮੰਨਣਾ, ਤੁਸੀਂ ਹੈਰਾਨ ਹੋ ਜਾਣਾ, 3 ਸਾਲ ਉਸ ਲੜਕੀ ਨੇ ਜਿਹੜੀ ਮਿਹਨਤ ਕੀਤੀ ਤੇ ਆਪਣੇ ਹੱਡ ਤੋੜ ਮਿਹਨਤ ਕੀਤੀ ਤੇ ਨਾਲ ਜਿਹੜਾ ਸਾਥ ਉੱਥੇ ਜਿਹੜੇ ਫਿਜ਼ੀਓਥੈਰੇਪੀ ਸੈਂਟਰ ਨੇ ਉਹਨਾਂ ਵਿੱਚ ਲਗਾਤਾਰ ਉੱਥੇ ਰਹਿ ਕੇ ਇੱਕ ਦਿਨ ਵੀ ਉਹਨੇ ਗੈਪ ਨਹੀਂ ਪਾਇਆ ਆਪਣੀ ਮਿਹਨਤ ਨੂੰ ਲੈ ਕੇ। ਬੋਡੀ ਨੇ ਸਟੈਪ ਬਾਈ ਸਟੈਪ ਜਿਹੜਾ ਰਿਕਵਰੀ ਲਿਆਂਦੀ ਹੈ ਤੇ 3 ਸਾਲਾਂ ਵਿੱਚ ਲਗਭਗ ਉਹਨਾਂ ਦੀ ਪੂਰੀ ਪ੍ਰੋਪਰ ਬੋਡੀ ਰਿਕਵਰ ਕਰ ਗਈ। ਉਹਨਾਂ ਨੇ ਵੀਡੀਓ ਦੱਸਿਆ, ਕਹਿੰਦੇ ਵੀ ਮੈਂ ਇੱਕ ਦਿਨ ਵੀ ਜਿਹੜਾ ਮੈਂ ਗੈਪ ਨਹੀਂ ਪਾਇਆ ਆਪਣੀ ਐਕਸਰਸਾਈਜ਼ 'ਚ ਤੇ ਜਿਹੜੇ ਨਾਲ ਜਿਹੜੇ ਫਿਜ਼ੀਓਥੈਰੇਪੀ ਕਰਾਉਂਦੇ ਸੀ ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਮੇਰੇ ਪਰਿਵਾਰ ਮੈਂਬਰਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ, ਮੈਨੂੰ ਸਟੋਰੀਆਂ ਸੁਣਾਈਆਂ ਜਿਹੜੇ ਹੋਰ ਜਿਹੜੇ ਭੈਣਾਂ ਭਰਾਵਾਂ ਜਿਹੜੇ ਮੰਨ ਲਓ ਇਹਨਾਂ ਹਾਲਾਤਾਂ ਚੋਂ ਲੰਘੇ ਨੇ ਜਾਂ ਜਿਹੜੇ ਲੰਘ ਰਹੇ ਸੀ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਤੇ ਕਹਿੰਦੇ ਇਹ ਚੀਜ਼ ਮੈਨੂੰ ਬਹੁਤ ਮੋਟੀਵੇਟ ਕੀਤੀ, ਮੈਂ ਬਹੁਤ ਮੋਟੀਵੇਟ ਹੋਈ, ਮੈਂ ਖੁਦ ਮਿਹਨਤ ਕੀਤੀ, ਮੈਂ ਖੁਦ ਜ਼ੋਰ ਲਾਇਆ ਆਪਣੇ ਸਰੀਰ ਨੂੰ ਚਲਾਉਣ ਵਾਸਤੇ। ਤੇ ਬਾਕੀ ਕਹਿੰਦੀ ਡਾਕਟਰਾਂ ਦਾ ਬਹੁਤ ਧੰਨਵਾਦ ਹੈ ਵੀ ਡਾਕਟਰਾਂ ਨੇ ਮੇਰੀ ਜਿਹੜੀ ਸ਼ੁਰੂਆਤੀ ਸਮੇਂ 'ਚ ਜਦੋਂ ਜਿਹੜਾ ਟਾਈਮ ਕ੍ਰਿਟੀਕਲ ਹੁੰਦਾ ਹੈ ਸੱਟ ਲੱਗਣ ਤੋਂ ਬਾਅਦ, ਵੀ ਡਾਕਟਰਾਂ ਨੇ ਮੇਰੀ ਬਹੁਤ ਵੱਡੀ ਕੇਅਰ ਕੀਤੀ ਹੈ, ਉਹਦੇ ਕਰਕੇ ਜਿਹੜਾ ਮੇਨ ਮੇਰਾ ਬਚਾਅ ਹੋਇਆ। ਕਿਉਂਕਿ ਸਭ ਤੋਂ ਜ਼ਿਆਦਾ ਨੁਕਸਾਨ ਉਦੋਂ ਹੀ ਹੁੰਦਾ ਹੈ ਆਪਾਂ ਨੂੰ ਜਦੋਂ ਸੱਟ ਲੱਗਣ ਤੋਂ ਬਾਅਦ ਜਦੋਂ ਆਪਾਂ ਚੱਕ ਰੱਖ ਕਰਦੇ ਹਾਂ, ਤੇ ਦੂਜਾ ਜਦੋਂ ਜਿਹੜੇ ਡਾਕਟਰ ਨੇ ਆਪਣਾ ਇਲਾਜ ਕੀਤਾ ਵੀ ਉਹ ਇਲਾਜ ਕਿਸ ਤਰ੍ਹਾਂ ਕੀਤਾ, ਇਹ ਚੀਜ਼ ਬਹੁਤ ਮੈਟਰ ਕਰਦੀ ਹੈ ਇਹਨਾਂ ਹਾਲਾਤਾਂ 'ਚ। ਸੋ ਸਟੋਰੀ ਜਿਹੜੀ ਇਹ ਬਹੁਤ ਇਨਸਪਾਇਰਿੰਗ ਸੀ। ਉਹਨਾਂ ਨੇ ਸਟੋਰੀ ਸਾਂਝੀ ਕੀਤੀ ਵੀ 3 ਸਾਲ 'ਚ ਹੁਣ ਮੈਂ ਆਪ ਚੱਲ ਲੈਂਦੀ ਹਾਂ ਤੇ ਮੇਰਾ ਸਿਰਫ ਦਿੱਕਤ ਜਿਹੜੀ ਆਉਂਦੀ ਆ, ਉਹ ਮੈਨੂੰ ਦਿੱਕਤ ਹੈਗੀ ਮੰਨ ਲਓ ਠੰਡਾ ਗਰਮ ਦੀ ਬੋਡੀ 'ਚ, ਕਹਿੰਦੇ ਜਿਹੜੀ ਸੈਂਸੇਸ਼ਨ ਹੈ ਉਹ ਥੋੜੀ ਮੇਰੀ ਘਟੀ ਹੈ, ਬਾਕੀ ਮੇਰੀ ਬੋਡੀ ਇਹਨੂੰ ਬਿਲਕੁਲ ਸਹੀ ਹੈ।
ਸੋ ਇਹ ਸਟੋਰੀ ਸੀ ਜੀ ਇਸ ਲੜਕੀ ਦੀ, ਜਿਨ੍ਹਾਂ ਨੇ 3 ਸਾਲ 'ਚ ਰੀੜ੍ਹ ਦੀ ਹੱਡੀ ਸੱਟ ਲੱਗਣ ਤੋਂ ਬਾਅਦ, ਜਿਨ੍ਹਾਂ ਦਾ ਆਪਰੇਸ਼ਨ ਵੀ ਹੋਇਆ ਸੀ, 3 ਸਾਲਾਂ 'ਚ ਰਿਕਵਰੀ ਲਿਆਂਦੀ ਆਪਣੀ। ਤੇ ਉਹਨਾਂ ਦਾ ਜਿਹੜਾ ਉਹਨਾਂ ਖਾਸ ਧੰਨਵਾਦ ਕੀਤਾ ਡਾਕਟਰਾਂ ਦਾ ਤੇ ਜਿਹੜੇ ਜਿਹੜੇ ਸੈਂਟਰ ਜਾ ਕੇ ਉਹਨਾਂ ਨੇ ਮਿਹਨਤ ਕੀਤੀ ਹੈ, ਫਿਜ਼ੀਓਥੈਰੇਪੀ ਕੀਤੀ ਹੈ, ਤੇ ਬਾਕੀ ਆਪਣੇ ਆਪ ਦੀ ਹਿੰਮਤ ਉਹਨਾਂ ਦੇ ਪਰਿਵਾਰ ਦੀ ਹੈ। ਤੇ ਸਟੋਰੀ ਬਹੁਤ ਵਧੀਆ ਲੱਗੀ ਮੈਨੂੰ, ਮੈਂ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਤੁਹਾਨੂੰ ਸਟੋਰੀ ਕਿਵੇਂ ਲੱਗੀ ਹੈ, ਜਰੂਰ ਦੱਸਿਓ ਤੇ ਆਪਣੇ ਕਮੈਂਟ ਕਰਿਓ। ਧੰਨਵਾਦ।